ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਰੇ ਪੰਜਾਬ ਦੇ ਵਿੱਚ ਇਸ ਵੇਲੇ ਪਾਰਲੀਮੈਂਟਰੀ ਚੋਣਾਂ ਦਾ ਮੈਦਾਨ ਭਖਿਆ ਹੋਇਆ ਹੈ ਤੇ ਬਹੁਤ ਸਾਰੇ ਵੀਰਾਂ ਦੇ ਸੁਨੇਹੇ ਵੀ ਆਏ ਕਿ ਖਡੂਰ ਸਾਹਿਬ ਵਾਲੀ ਜਿਹੜੀ ਪਾਰਲੀਮੈਂਟਰੀ ਸੀਟ ਹੈ, ਜਿਹੜੀ ਖਾਸ ਕਰਕੇ ਇਸ ਵੇਲੇ ਪੰਥਕ ਹੀ ਨਹੀਂ ਬਲਕਿ ਪੰਜਾਬ ਦੇ ਸਾਰੇ ਹਲਕਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿ ਉਹਦੇ ਉੱਪਰ ਮੇਰੇ ਵੱਲੋਂ ਕੋਈ ਅਜੇ ਤੱਕ ਵਿਚਾਰ ਸਾਂਝੇ ਨਹੀਂ ਕੀਤੇ ਗਏ। ਦਰਅਸਲ ਪਹਿਲੀ ਗੱਲੋਂ ਤੇ ਮੈਂ ਖਿਮਾ ਦਾ ਜਾਚਕ ਇਸ ਕਰਕੇ ਹਾਂ ਕਿ ਮੈਂ ਜਨਰਲ ਸ਼ਬੇਗ ਸਿੰਘ ਹੁਣਾਂ ਦੇ ਉੱਪਰ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉੱਪਰ ਇੱਕ ਕਿਤਾਬ ਲਿਖ ਰਿਹਾ ਸੀਗਾ, ਜਿਸ ਕਰਕੇ ਮੈਂ ਜ਼ਿਆਦਾਤਰ ਸੋਸ਼ਲ ਮੀਡੀਆ ਵੱਲ ਧਿਆਨ ਨਾ ਦੇ ਸਕਿਆ। ਦੂਸਰਾ ਕਿ ਇੱਥੇ ਪੰਜਾਬ ਦੇ ਵਿੱਚ ਮੇਰੀ ਫੇਸਬੁੱਕ ਨਹੀਂ ਚੱਲ ਰਹੀ ਤੇ ਇਸ ਕਰਕੇ ਬਹੁਤ ਸਾਰੇ ਜਿਹੜੇ ਵੀਰਾਂ ਦੇ ਸੁਨੇਹੇ ਨੇ ਤਕਰੀਬਨ ਮਿਲਦੇ ਵੀ ਨਹੀਂ। ਖੈਰ, ਫਿਰ ਵੀ ਇਹ ਜ਼ਰੂਰੀ ਹੈ ਕਿ ਇਸ ਮੁੱਦੇ ਦੇ ਉੱਪਰ ਕੁਝ ਨਾ ਕੁਝ ਵਿਚਾਰ ਜ਼ਰੂਰ ਸਾਂਝੇ ਕਰਨ। ਸੋ ਮੈਂ ਜਿਸ ਤਰ੍ਹਾਂ ਪਹਿਲਾਂ ਆਰੰਭ ਦੇ ਵਿੱਚ ਕਿਹਾ ਸੀ ਕਿ ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਪਾਰਲੀਮੈਂਟਰੀ ਚੋਣਾਂ ਦਾ ਮੈਦਾਨ ਭਖਿਆ ਹੋਇਆ ਹੈ, ਪਰ ਇਸ ਵਾਰ ਜ਼ਿਆਦਾਤਰ ਤਕਰੀਬਨ ਸਾਰੇ ਪੰਜਾਬੀਆਂ ਦੀਆਂ ਜਿਹੜੀ ਅੱਖਾਂ ਨੇ ਉਹ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਉੱਪਰ ਲੱਗੀਆਂ ਹੋਈਆਂ ਨੇ। ਵੈਸੇ ਤਾਂ ਪਿਛਲੀ ਵਾਰ ਵੀ ਪੰਥਕ ਧਿਰਾਂ ਦਾ ਸਾਰਾ ਧਿਆਨ ਖਡੂਰ ਸਾਹਿਬ ਵਾਲੀ ਸੀਟ ਉੱਪਰ ਸੀ, ਕਿਉਂਕਿ ਉਸ ਸਮੇਂ ਸਿੱਖ ਕੌਮ ਦੇ ਮਹਾਨ ਸ਼ਹੀਦ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਮਨੁੱਖੀ ਹੱਕਾਂ ਦੇ ਘਾਣ ਦਾ ਮੁੱਦਾ ਉਠਾਉਣ ਵਾਲੇ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਵੱਲੋਂ ਚੋਣ ਲੜੀ ਜਾ ਰਹੀ ਸੀ। ਸੋ ਸਾਰਿਆਂ ਦਾ ਧਿਆਨ ਉਸ ਇਲੈਕਸ਼ਨ ਵੱਲ ਕੇਂਦਰਿਤ ਸੀ। ਇਸ ਵਾਰੀ ਕੇਵਲ ਪੰਥ ਹੀ ਨਹੀਂ ਬਲਕਿ ਸਾਰੀਆਂ ਪੰਜਾਬੀਆਂ ਦੀਆਂ ਨਜ਼ਰਾਂ ਇਸ ਸੀਟ ਉੱਪਰ ਟਿਕੀਆਂ ਹੋਈਆਂ ਨੇ। ਉਸ ਦਾ ਮੁੱਖ ਕਾਰਨ ਹੈ ਕਿ ਇੱਕ ਪਾਸੇ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਭਾਈ ਅੰਮ੍ਰਿਤਪਾਲ ਸਿੰਘ ਉੱਥੋਂ ਦੇ ਉਮੀਦਵਾਰ ਨੇ ਤੇ ਦੂਸਰਾ ਬੀਬੀ ਪਰਮਜੀਤ ਕੌਰ ਜੀ ਖਾਲੜਾ ਉਸ ਸੀਟ ਉੱਪਰ ਉਸ ਦੀ ਮੁਹਿੰਮ ਦੇ ਇੰਚਾਰਜ ਨੇ। ਸੋ ਉਹ ਆਪਣੇ ਆਪ ਦੇ ਵਿੱਚ ਮੈਂ ਸੋਚਦਾ ਕਿ ਇੱਕ ਇਹੋ ਜਿਹਾ ਸਾਰਾ ਵਰਤਾਰਾ ਸਾਡੇ ਸਾਹਮਣੇ ਆ ਗਿਆ ਕਿ ਪੰਥ ਹੀ ਨਹੀਂ ਬਲਕਿ ਪੰਜਾਬ ਦੇ ਸਾਰੇ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਇਸ ਸੀਟ ਉੱਪਰ ਲੱਗੀਆਂ ਹੋਈਆਂ ਨੇ। ਸੋ ਇਹ ਤਾਂ ਬਹੁਤ ਵਾਰ ਹੋਇਆ ਹੈ ਕਿ ਲੋਕਾਂ ਨੇ ਕਿਸੇ ਖੇਤਰ ਦੇ ਵਿੱਚ ਦੋ ਪੰਥਕ ਧਿਰਾਂ ਦਾ ਘੋਲ ਜਿਹੜਾ ਉਹ ਇਲੈਕਸ਼ਨ ਦੇ ਵਿੱਚ ਜਾਂ ਹੋਰ ਮੁੱਦਿਆਂ ਦੇ ਉੱਪਰ ਵੇਖਿਆ ਹੋਵੇ, ਪਰ ਇਹ ਬਹੁਤ ਘੱਟ ਵਾਰ ਵਾਪਰਿਆ ਹੈ ਕਿ ਦੋ ਪੰਥਕ ਸ਼ਖਸੀਅਤਾਂ ਮਿਲ ਕੇ ਪੰਥਕ ਦਾਅਵੇਦਾਰੀ ਲਈ ਯਤਨਸ਼ੀਲ ਹੋਣ। ਸੋ ਇਹ ਸੀਟ ਵੱਲ ਪੰਥ ਵਿਰੋਧੀ ਧਿਰਾਂ ਦਾ ਧਿਆਨ ਜਿਹੜਾ ਉਹ ਵੀ ਬਹੁਤ ਕੇਂਦਰਿਤ ਹੈ ਤੇ ਸਗੋਂ ਉਹ ਤਾਂ ਜ਼ਿਆਦਾ ਉਤਸੁਕ ਨੇ ਕਿ ਸਾਰੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਇੰਨੀ ਵੱਡੀ ਚੱਲ ਰਹੀ ਹਨੇਰੀ ਹੈ ਤੇ ਉਸ ਚੱਲ ਰਹੀ ਹਨੇਰੀ ਦੇ ਵਿੱਚ ਇਹ ਸੀਟ ਜਿਹੜੀ ਹੈ ਕਿਸ ਦੀ ਝੋਲੀ 'ਚ ਪੈਂਦੀ ਹੈ, ਜਾਂ ਫਿਰ ਕੀ ਇਸ ਖੇਤਰ ਦੇ ਖਾਸ ਕਰਕੇ ਮਾਝੇ ਦੇ ਲੋਕ ਪੰਥਕ ਧਿਰ ਦੀ ਅਹਿਮੀਅਤ ਸਮਝਦੇ ਨੇ ਜਾਂ ਫਿਰ ਉਹ ਪੰਥਕ ਵਿਚਾਰਧਾਰਾ ਤੋਂ ਕਿਨਾਰਾ ਕੁਸ਼ੀ ਕਰ ਚੁੱਕੇ ਨੇ।
ਜੇਕਰ ਅਸੀਂ Bhai Amritpal Singh ਵੱਲੋਂ ਇਸ ਸੀਟ ਉੱਪਰ ਇਲੈਕਸ਼ਨ ਲੜਨ ਦਾ ਬਰੀਕੀ ਦੇ ਨਾਲ ਅਧਿਐਨ ਕਰੀਏ ਤਾਂ ਬਹੁਤ ਸਾਰੇ ਪੱਖ ਅਤੇ ਪੰਜਾਬ ਦੀ ਪੰਥਕ ਵਿਚਾਰਧਾਰਾ ਦੀ ਕਾਇਮੀ ਲਈ ਲੜ ਰਹੀਆਂ ਬਹੁਤ ਸਾਰੀਆਂ ਧਿਰਾਂ ਜਿਹੜੀਆਂ ਨੇ, ਉਹਨਾਂ ਦਾ ਅਧਿਐਨ ਕਰਨਾ ਬਹੁਤ ਜ਼ਰੂਰੀ ਹੈ। ਸਾਰੇ ਵਰਤਾਰੇ ਨੂੰ ਸਮਝਣ ਲਈ ਇਹਨਾਂ ਸਾਰਿਆਂ ਦੀ ਕਾਰਜਸ਼ੈਲੀ ਅਤੇ ਪੰਥਕ ਖੇਤਰ ਦੇ ਵਿੱਚ ਸੇਵਾ ਸਮਝਣ ਦੀ ਲੋੜ ਹੈ, ਕਿਉਂਕਿ ਸਾਰੇ ਜਿਹੜੇ ਨੇ ਉਹ ਆਪੋ ਆਪਣੇ ਤਰੀਕੇ ਦੇ ਨਾਲ ਜਾਂ ਆਪੋ ਆਪਣੀ ਕਹਿ ਸਕਦੇ ਹੋ ਕਿ ਦਾਅਵੇਦਾਰੀ ਤੇ ਆਪਣੇ ਕਾਰਜ ਖੇਤਰ ਤੇ ਆਪਣੇ ਕੇਡਰ ਦੇ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਪੰਥਕ ਸੇਵਾ ਦੇ ਵਿੱਚ ਤਤਪਰ ਨੇ। ਸੋ ਜਦੋਂ ਅਸੀਂ ਇਹਨਾਂ ਸਾਰੀਆਂ ਧਿਰਾਂ ਦੀ ਕਲਾਸੀਫਿਕੇਸ਼ਨ ਕਰਦੇ ਹਾਂ ਤਾਂ ਉਹਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਤਾਂ ਉਹ ਧਿਰਾਂ ਨੇ ਜਿਹੜੀਆਂ ਬਿਲਕੁਲ ਕਿਸੇ ਵੀ ਤਰ੍ਹਾਂ ਦੇ ਵੋਟ ਤੰਤਰ ਦੇ ਢਾਂਚੇ ਤੋਂ ਮੁਕਤ ਹੋ ਕੇ ਵਿਚਰ ਰਹੀਆਂ ਨੇ। ਦੂਜੀਆਂ ਉਹ ਨੇ ਜੋ ਰਾਜਨੀਤਿਕ ਖੇਤਰ ਦੇ ਵਿੱਚ ਚੋਣਾਂ ਤੋਂ ਦੂਰੀ ਬਣਾ ਚੁੱਕੀਆਂ ਨੇ, ਪਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਹਿੱਸਾ ਲੈਂਦੀਆਂ ਨੇ, ਜਿਸ ਤਰ੍ਹਾਂ ਕਿ ਦਲ ਖਾਲਸਾ ਵਾਲੇ ਵੀਰ। ਸੋ ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਵੀ ਸੰਵਿਧਾਨ ਦੇ ਦਾਇਰੇ 'ਚ ਆਉਂਦੀਆਂ ਨੇ, ਪਰੰਤੂ ਮਕਸਦ ਗੁਰਦੁਆਰਿਆਂ ਦੀ ਸੇਵਾ ਸੰਭਾਲ ਤੇ ਪ੍ਰਚਾਰ ਹੋਣ ਕਰਕੇ ਇਹਨਾਂ ਨੂੰ ਧਾਰਮਿਕ ਖੇਤਰ ਦੀ ਨੁਮਾਇੰਦਗੀ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਹੈ। ਇੱਕ ਸਾਡੀਆਂ ਉਹ ਧਿਰਾਂ ਨੇ ਜਿਹੜੀਆਂ ਸਿੱਧੇ ਪੱਧਰ ਦੇ ਉੱਪਰ ਤਾਂ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈਂਦੀਆਂ, ਪਰ ਚੋਣ ਲੜ ਰਹੀ ਕਿਸੇ ਵੀ ਧਿਰ ਦਾ ਗੁੱਝਾ ਜਾਂ ਪ੍ਰਤੱਖ ਸਮਰਥਨ ਕਰਦੀਆਂ ਨੇ। ਜਿਸ ਤਰ੍ਹਾਂ ਕਿ ਪਿਛਲੀਆਂ ਚੋਣਾਂ ਦੌਰਾਨ ਆਪ ਨੇ ਵੇਖਿਆ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਵਾਲੀ ਸੀ ਤਾਂ ਸਾਡੀਆਂ ਬਹੁਤ ਸਾਰੀਆਂ ਪੰਥਕ ਧਿਰਾਂ ਨੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਉਹਨਾਂ ਦੀ ਮਦਦ ਕੀਤੀ। ਕਾਰਨ ਬਹੁਤ ਸਾਰੇ ਸਨ ਕਿ ਇੱਕ ਤਾਂ ਉਹ ਪਹਿਲਾਂ ਰਾਜ ਕਰ ਰਹੀਆਂ ਧਿਰਾਂ ਤੋਂ ਨਾਰਾਜ਼ ਸਨ, ਦੂਸਰਾ ਜੋ ਕੁਝ ਪੰਜਾਬ ਦੇ ਵਿੱਚ ਉਹਨਾਂ ਦੀ ਰਾਜਸੀ ਸ਼ਕਤੀ ਦੇ ਦੌਰਾਨ ਵਾਪਰਿਆ ਸੀਗਾ, ਸਾਰੀਆਂ ਸਾਡੀਆਂ ਧਿਰਾਂ ਕਿਤੇ ਨਾ ਕਿਤੇ ਉਸ ਤੋਂ ਵੀ ਨਾਰਾਜ਼ ਸਨ। ਹੁਣ ਇੱਕ ਉਹ ਧਿਰ ਵੀ ਆ ਜਾਂਦੀ ਹੈ ਜਿਨ੍ਹਾਂ ਕਿਸੇ ਸਮੇਂ ਇਸ ਤੰਤਰ ਦੇ ਨਾਲ ਸੰਬੰਧ ਤੋੜੇ, ਬਾਅਦ ਦੇ ਵਿੱਚ ਵੋਟ ਤੰਤਰ ਵਿੱਚ ਹਿੱਸਾ ਵੀ ਲਿਆ, ਸੰਗਤ ਦੇ ਵੱਲੋਂ ਜ਼ਿਆਦਾ ਹੁੰਗਾਰਾ ਨਾ ਮਿਲਣ ਕਰਕੇ ਉਹਨਾਂ ਨੇ ਬਾਅਦ ਦੇ ਵਿੱਚ ਇਸ ਵੋਟ ਤੰਤਰ ਦੇ ਢਾਂਚੇ ਤੋਂ ਬਿਲਕੁਲ ਕਿਨਾਰਾਕਸ਼ੀ ਕਰ ਲਈ ਤੇ ਅੱਜ ਉਹ ਧਿਰਾਂ ਜਿਹੜੀਆਂ ਨੇ ਉਹ ਇੱਥੇ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਕਹਿ ਸਕਦੇ ਹੋ ਕਿ ਖੜਾ ਕਰ ਚੁੱਕੀਆਂ ਨੇ ਜਾਂ ਤਕਰੀਬਨ ਮਾਨਸਿਕ ਤੌਰ ਤੇ ਤੈਅ ਕਰ ਚੁੱਕੀਆਂ ਨੇ ਕਿ ਵੋਟ ਤੰਤਰ ਦੇ ਦਾਇਰੇ ਦੇ ਅੰਦਰ ਹਲੇਮੀ ਰਾਜ ਦਾ ਜਿਹੜਾ ਸੰਕਲਪ ਹੈ ਉਹਦੀ ਲਹਿਰ ਅੱਗੇ ਨਹੀਂ ਚੱਲ ਸਕਦੀ। ਸੋ ਜਿਹੜੀ ਸਾਡੀ ਸਭ ਤੋਂ ਵੱਡੀ ਧਿਰ ਹੈ, ਜਿਹਦਾ ਨਾਮ ਤਾਂ ਵੈਸੇ ਪਹਿਲਾਂ ਲੈਣਾ ਚਾਹੀਦਾ ਸੀ ਤੇ ਜਿਸ ਦਾ ਆਰੰਭ ਪੰਥ ਦੀ ਗੋਦ ਦੇ ਵਿੱਚੋਂ ਹੋਇਆ, ਸ਼੍ਰੋਮਣੀ ਅਕਾਲੀ ਦਲ। ਅੱਜ ਵੀ ਉਹਨਾਂ ਕੋਲ ਪੰਥ ਦੇ ਨਾਮ ਦੇ ਉੱਪਰ ਇੱਕ ਬਹੁਤ ਵੱਡਾ ਵੋਟ ਬੈਂਕ ਤੇ ਵੋਟ ਪ੍ਰਤੀਸ਼ਤ ਹੈ, ਪਰ ਆਪਣੇ ਰਾਜ ਭਾਗ ਦੇ ਦੌਰਾਨ ਜਦੋਂ ਉਹਨਾਂ ਪੰਥ ਦੀ ਗੋਦ ਦੇ ਵਿੱਚੋਂ ਨਿਕਲ ਕੇ ਹੋਰ ਰਾਜਸੀ ਧਿਰਾਂ ਦੀ ਗੋਦ ਦਾ ਆਨੰਦ ਮਾਣਿਆ ਤੇ ਉਹ ਇਸ ਸਾਂਝ ਦੇ ਵਿੱਚ ਆਪਣੀ ਪੰਥਕ ਗੋਦ ਤੋਂ ਇੰਨਾ ਦੂਰ ਚਲੇ ਗਏ ਕਿ ਉਹਨਾਂ ਨੇ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਪੰਥਕ ਮੁੱਦਿਆਂ ਨੂੰ ਵਿਸਾਰਿਆ, ਉਹ ਅੱਜ ਰਾਜਨੀਤਿਕ ਪਿੜ ਦੇ ਵਿੱਚ ਬਿਲਕੁਲ ਹਾਸ਼ੀਏ ਦੇ ਉੱਪਰ ਚਲੇ ਗਏ। ਉਸ ਧਿਰ ਯਾਨੀ ਕਿ ਅਕਾਲੀ ਦਲ ਦੀ ਅੱਜ ਸਭ ਤੋਂ ਵੱਡੀ ਤਰਾਸਦੀ ਕੀ ਹੈ? ਉਹਨਾਂ ਕੋਲ ਵੋਟ ਬੈਂਕ ਵੀ ਹੈ, ਵੋਟ ਪ੍ਰਤੀਸ਼ਤ ਵੀ ਹੈ, ਪਿਛਲੇ ਸਮੇਂ ਦੇ ਵਿੱਚ ਰਾਜ ਕਰਨ ਦਾ ਇੱਕ ਲੰਬਾ ਇਤਿਹਾਸ ਵੀ ਹੈ। ਇੱਥੋਂ ਤੱਕ ਕਿ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਮਜ਼ਬੂਤ ਕੇਡਰ ਹੈ, ਪਰ ਉਹਨਾਂ ਕੋਲ ਉਸ ਪੱਧਰ ਦਾ ਆਗੂ ਨਹੀਂ ਜੋ ਪੰਥਕ ਦਾਇਰੇ ਦੇ ਅੰਦਰ ਇਸ ਧਿਰ ਦੀ ਨੁਮਾਇੰਦਗੀ ਕਰ ਸਕੇ। ਸੋ ਪੰਜਾਬ ਦੇ ਰਾਜਨੀਤਿਕ ਪਿੜ ਦੇ ਵਿੱਚ ਇੱਕ ਬੜੀ ਅਹਿਮ ਧਿਰ ਹੈ। ਜਦੋਂ ਅਸੀਂ ਸਾਰੀਆਂ ਧਿਰਾਂ ਦੀ ਗੱਲ ਕੀਤੀ ਹੈ ਤੇ ਉਸ ਅਹਿਮ ਧਿਰ ਦੇ ਬਾਰੇ ਵਿਚਾਰ ਕਰਨੀ ਬੜੀ ਜ਼ਰੂਰੀ ਹੈ, ਜੋ ਪੰਥਕ ਵਿਚਾਰਧਾਰਾ, ਹਲੇਮੀ ਰਾਜ ਅਤੇ ਪੰਥਕ ਸਰੋਕਾਰਾਂ ਦੀ ਗੱਲ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਲੈ ਕੇ ਜਾਂਦੇ ਨੇ, ਪਰ ਉਹਨਾਂ ਨੇ ਆਪਣਾ ਦਾਇਰਾ ਜਿਹੜਾ ਉਹ ਵੋਟ ਤੰਤਰ ਪ੍ਰਕਿਰਿਆ ਦੇ ਅਧੀਨ ਰੱਖਿਆ ਹੋਇਆ। ਮੇਰਾ ਕਹਿਣ ਤੋਂ ਭਾਵ ਹੈ ਅਕਾਲੀ ਦਲ ਅੰਮ੍ਰਿਤਸਰ, ਜਾਂ ਇਹ ਕਹਿ ਲਓ ਕਿ ਸਰਦਾਰ ਸਿਮਰਨਜੀਤ ਮਾਨ। ਜਿੱਥੋਂ ਤੱਕ ਇਸ ਧਿਰ ਦੇ ਕਾਰਜ ਕਾਰਜ ਖੇਤਰ ਅਤੇ ਪ੍ਰਾਪਤੀਆਂ ਦਾ ਸੰਬੰਧ ਹੈ, ਹੋ ਸਕਦਾ ਕਿ ਸਾਡੀਆਂ ਪੰਥਕ ਧਿਰਾਂ ਦੀ ਸਹਿਮਤੀ ਜਿਹੜੀ ਹੈ ਉਹ ਨਾ ਹੋਵੇ, ਪਰ ਇਹ ਅਟਲ ਸੱਚਾਈ ਹੈ ਕਿ ਉਹਨਾਂ ਨੇ ਆਪਣੇ ਦਾਇਰੇ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਹਲੇਮੀ ਰਾਜ ਦੇ ਸੰਕਲਪ ਨੂੰ ਪੂਰੀ ਤਰ੍ਹਾਂ ਦੇ ਨਾਲ ਅਪਣਾਇਆ ਹੋਇਆ ਤੇ ਉਹਨਾਂ ਦਾ ਇਸ ਵੋਟ ਤੰਤਰ ਦੇ ਦਾਇਰੇ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਹ ਯਤਨ ਹੁੰਦਾ ਹੈ ਕਿ ਵਿਸ਼ਵ ਵਿਆਪੀ ਪੱਧਰ ਦੇ ਉੱਪਰ ਇਸ ਵਿਚਾਰਧਾਰਾ ਨੂੰ ਪ੍ਰਕਾਸ਼ਮਾਨ ਜ਼ਰੂਰ ਕੀਤਾ ਜਾਵੇ। ਸਾਡੀ ਉਹਨਾਂ ਧਿਰਾਂ ਦੇ ਨਾਲ ਵਿਚਾਰਧਾਰਕ ਸਾਂਝ ਹੋਵੇ ਜਾਂ ਨਾ ਹੋਵੇ, ਤਾਂ ਵੀ ਉਹਨਾਂ ਦੀ ਇਸ ਪ੍ਰਾਪਤੀ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਸੋ ਹੁਣ ਅੱਜ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਚੋਣ ਲੜ ਰਹੇ ਨੇ ਤਾਂ ਬਹੁਤ ਸਾਰੇ ਸਵਾਲ ਸਾਡੀ ਮਾਨਸਿਕਤਾ 'ਚ ਪੈਦਾ ਹੋ ਰਹੇ ਨੇ। ਬਹੁਤ ਸਾਰੇ ਵੀਰਾਂ ਦੇ ਲਿਖਤੀ ਤੌਰ ਦੇ ਉੱਪਰ ਸੁਨੇਹੇ ਵੀ ਆਏ, ਬਹੁਤ ਸਾਰੇ ਵੀਰਾਂ ਨੇ ਟੈਲੀਫੋਨ ਦੇ ਉੱਪਰ ਵੀ ਇਹ ਗੱਲ ਕਹੀ ਕਿ ਤੁਸੀਂ ਖਡੂਰ ਸਾਹਿਬ ਜਾਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਇਲੈਕਸ਼ਨ ਲੜਨ ਦੇ ਬਾਰੇ ਆਪਣੇ ਵਿਚਾਰ ਕਿਉਂ ਨਹੀਂ ਸਾਂਝੇ ਕਰ ਰਹੇ। ਹਾਲਾਂਕਿ ਮੈਂ ਕੱਲ੍ਹ ਹੀ ਉਹਨਾਂ ਦੇ ਹਲਕੇ ਦੇ ਵਿੱਚ ਪਿੰਡ ਚੱਕ ਮਹਿਰ ਗਿਆ ਸੀ, ਜਿੱਥੇ ਮੈਂ ਖੁੱਲ੍ਹੇ ਤੌਰ ਤੇ ਉੱਥੋਂ ਦੇ ਸੰਗਤੀ ਸਮਾਗਮ ਦੇ ਦੌਰਾਨ ਇਹ ਗੱਲ ਕਹਿ ਕੇ ਆਇਆ ਕਿ ਪੰਥਕ ਉਮੀਦਵਾਰ ਦੀ ਚੋਣ ਕਰਨੀ ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਤੇ ਮੇਰੇ ਖਿਆਲ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਨਸ਼ਿਆਂ ਦਾ ਪ੍ਰਵਾਹ ਚੱਲਿਆ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਘਟਨਾਵਾਂ ਹੀ ਨਹੀਂ ਬਲਕਿ ਉਹਨਾਂ ਘਟਨਾਵਾਂ ਦੇ ਦੋਸ਼ੀਆਂ ਨੂੰ ਵੀ ਕੋਈ ਖਾਸ ਸਜ਼ਾ ਨਾ ਦਿੱਤੀ ਗਈ। ਸਜ਼ਾ ਤਾਂ ਕੀ ਦੇਣੀ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੀਆਂ ਧਿਰਾਂ ਦੇ ਨਾਲ ਸਾਂਝ ਦੀਆਂ ਤੰਦਾਂ ਜੁੜੀਆਂ। ਤੇ ਸੋ ਮੈਂ ਉਹਨਾਂ ਦੇ ਨਾਲ ਇਹ ਗੱਲ ਕੀਤੀ ਸੀ ਕਿ ਹੁਣ ਤੁਸੀਂ ਪੰਥਕ ਨੁਮਾਇੰਦਗੀ ਵਾਲੇ ਪਾਸੇ ਜੇਕਰ ਤੁਰਨਾ ਹੈ ਤਾਂ ਮੇਰੇ ਖਿਆਲ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਮੌਕਾ ਦੇਣਾ ਚਾਹੀਦਾ। ਇਹ ਮੇਰੀ ਨਿੱਜੀ ਰਾਏ ਹੋ ਸਕਦੀ ਹੈ, ਸਾਰੇ ਹੋ ਸਕਦਾ ਇਸ ਗੱਲ ਦੇ ਨਾਲ ਸਹਿਮਤ ਨਾ ਹੋਣ, ਕਿਉਂਕਿ ਅਜੇ ਇਲੈਕਸ਼ਨ ਦੀ ਸ਼ੁਰੂਆਤ ਹੋਣੀ ਹੈ। ਬੇਸ਼ੱਕ ਚੋਣ ਪ੍ਰਚਾਰ ਕੀਤਾ ਜਾ ਰਿਹਾ, ਪਰ ਮੇਰੇ ਖਿਆਲ ਦੇ ਨਾਲ ਅਸਲ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਆ ਉਹ ਆਪਣੇ ਪਿੜ ਦੇ ਵਿੱਚ ਉਦੋਂ ਮਘਣਾ ਹੈ ਜਦੋਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਉਹਨਾਂ ਦੇ ਫਾਰਮ ਜਿਹੜੇ ਨੇ ਜਾਂ ਜਿਹੜੇ ਉਹਨਾਂ ਦੇ ਚੋਣ ਲੜਨ ਦੀ ਅਧਿਕਾਰਤ ਤੌਰ ਦੇ ਉੱਪਰ ਉਹਨਾਂ ਨੂੰ ਪਰਮਿਸ਼ਨ ਦੇ ਦਿੱਤੀ ਜਾਵੇਗੀ, ਇਜਾਜ਼ਤ ਦੇ ਦਿੱਤੀ ਜਾਵੇਗੀ। ਸੋ ਮੇਰੇ ਖਿਆਲ ਦੇ ਨਾਲ ਜਿਹੜੀ ਲਹਿਰ ਆ ਉਹ ਪੂਰੀ ਤਰ੍ਹਾਂ ਦੇ ਨਾਲ ਆਪਣੇ ਜਲਵੇ ਦੇ ਵਿੱਚ ਫੇਰ ਆਵੇਗੀ। ਸੋ ਜਿਹੜੇ ਸਾਡੇ ਸਾਹਮਣੇ ਸਵਾਲ ਨੇ, ਚੋਣ ਕਿਉਂ ਲੜ ਰਹੇ ਨੇ, ਚੋਣ ਲੜਨੀ ਚਾਹੀਦੀ ਹੈ ਕਿ ਨਹੀਂ, ਜਾਂ ਫਿਰ ਉਹ ਆਪਣੀ ਵਿਚਾਰਧਾਰਕ ਲਹਿਰ ਤੋਂ ਥਿੜਕ ਗਏ ਨੇ। ਇਹ ਬਹੁਤ ਸਾਰੇ ਸਵਾਲਾਂ ਦੇ ਜਵਾਬ ਲੱਭਣ ਦੇ ਵਾਸਤੇ ਸਾਨੂੰ ਪੰਥਕ ਅਤੇ ਰਾਜਸੀ ਖੇਤਰ ਦੇ ਵਿੱਚ ਵਿਚਰ ਰਹੀਆਂ ਧਿਰਾਂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ, ਜਿਹੜੀ ਮੈਂ ਗੱਲ ਤੁਹਾਡੇ ਨਾਲ ਪਹਿਲਾਂ ਦੱਸੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਚੋਣ ਜਿੱਤ ਜਾਂਦੇ ਨੇ ਤੇ ਉਹਨਾਂ ਦੇ ਉੱਪਰ ਜਿਹੜੀ ਹਕੂਮਤ ਦੇ ਵੱਲੋਂ N S A, National Security Act, ਜਾਂ ਫਿਰ ਜਿਹੜੇ ਹੋਰ ਕੇਸ ਦਰਜ ਕੀਤੇ ਗਏ ਨੇ, ਜਿਨ੍ਹਾਂ ਦੀਆਂ ਜੁਡੀਸ਼ੀਅਲ ਪ੍ਰੋਸੀਡਿੰਗਸ ਜਿਹੜੀਆਂ ਨੇ ਐਨ ਐਸ ਏ ਖਤਮ ਹੋਣ ਤੋਂ ਬਾਅਦ ਚ ਸ਼ੁਰੂ ਹੋਣੀਆਂ ਨੇ, ਇਸ ਚੋਣ ਜਿੱਤਣ ਦੇ ਨਾਲ ਵੀ ਬੇਸ਼ੱਕ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੇਗੀ, ਪਰ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਕੁਝ ਅਹਿਮ ਸੁਨੇਹੇ ਜ਼ਰੂਰ ਜਾਣਗੇ ਜਿਨ੍ਹਾਂ ਨੂੰ ਬੜੀ ਗੰਭੀਰਤਾ ਦੇ ਨਾਲ ਸਮਝਣ ਦੀ ਲੋੜ ਹੈ। ਉਹਦਾ ਕਾਰਨ ਇਹ ਹੈ ਕਿ ਬੇਸ਼ੱਕ ਅਸੀਂ ਵੋਟ ਤੰਤਰ ਦੇ ਵਿੱਚ ਵਿਸ਼ਵਾਸ ਰੱਖਦੇ ਹੋਈਏ ਜਾਂ ਨਾ, ਬੇਸ਼ੱਕ ਅਸੀਂ ਕਿਸੇ ਵੀ ਧਿਰ ਦੇ ਨਾਲ ਸਾਂਝ ਰੱਖਦੇ ਹੋਈਏ ਤੇ ਬੇਸ਼ੱਕ ਵਿਚਾਰਧਾਰਕ ਤੌਰ ਤੇ ਅਸੀਂ ਅੰਮ੍ਰਿਤਪਾਲ ਸਿੰਘ ਦੇ ਨਾਲ ਸਹਿਮਤ ਨਾ ਵੀ ਹੋਈਏ, ਅਸਹਿਮਤ ਹੋਈਏ, ਪਰ ਇਸ ਸਾਰੇ ਵਰਤਾਰੇ ਦੇ ਵਿੱਚ ਇੱਕ ਗੱਲ ਤਾਂ ਸਾਰੀਆਂ ਪੰਥਕ ਧਿਰਾਂ ਤੇ ਸਾਡੇ ਪੰਥਕ ਖੇਤਰ ਦੇ ਵਿੱਚ ਵਿਚਰ ਰਹੇ ਵੀਰ ਸਵੀਕਾਰ ਕਰਦੇ ਨੇ ਕਿ ਗੱਲ ਪੰਥ ਦੀ ਹੈ, ਕੇਵਲ ਭਾਈ ਅੰਮ੍ਰਿਤਪਾਲ ਸਿੰਘ ਦੀ ਨਹੀਂ, ਕਿਉਂਕਿ ਹੁਣ ਜਿਹੜੀ ਚੋਣ ਲੜੀ ਜਾ ਰਹੀ ਹੈ ਉਹ ਜਿਹੜੀ ਹੈ ਪੰਥ ਦੇ ਮੁੱਦਿਆਂ ਦੇ ਉੱਪਰ ਹੈ, ਉਹਦੇ ਵਿੱਚ ਕਿਸੇ ਦੇ ਕੋਈ ਘਰੇਲੂ ਮੁੱਦੇ ਨਹੀਂ ਹੈਗੇ। ਸੋ ਜਿਹੜੀ ਮੈਂ ਅੰਤਰਰਾਸ਼ਟਰੀ ਸੁਨੇਹਿਆਂ ਦੀ ਗੱਲ ਕੀਤੀ ਹੈ, ਉਹਦੇ ਵਿੱਚ ਇਹ ਹੈ ਕਿ ਜੇਕਰ ਇੱਥੇ ਵੱਧ ਵੋਟ ਲਈ ਜਾਂਦੀ ਹੈ ਤਾਂ ਸਭ ਤੋਂ ਪਹਿਲੀ ਗੱਲ ਕਿ ਇਹ ਸੁਨੇਹਾ ਜਾਵੇਗਾ ਕਿ ਕਿੰਨੇ ਲੋਕ ਇਸ ਲਹਿਰ ਦੇ ਨਾਲ ਹਮਦਰਦੀ ਰੱਖਦੇ ਨੇ ਜਿਹੜੀ ਲਹਿਰ ਪੰਥਕ ਸਰੋਕਾਰਾਂ ਦੇ ਨਾਲ ਜੁੜੀ ਹੋਈ ਸੀ। ਉਸ ਤੋਂ ਅੱਗੇ ਹੈ ਕਿ ਲੋਕ ਰਾਸ਼ਟਰੀ ਅਤੇ ਖੇਤਰੀ ਪੱਧਰ ਦੀਆਂ ਰਾਜਸੀ ਤੇ ਪੰਥਕ ਧਿਰਾਂ ਦੀ ਕਾਰਗੁਜ਼ਾਰੀ ਤੋਂ ਕਿੰਨੀ ਜ਼ਿਆਦਾ ਨਿਰਾਸ਼ਾ ਦੇ ਆਲਮ ਦੇ ਵਿੱਚ ਨੇ ਕਿ ਉਹ ਇੱਕ ਆਜ਼ਾਦ ਉਮੀਦਵਾਰ ਨੂੰ ਅੱਜ ਦੇ ਸਮੇਂ ਦੇ ਵਿੱਚ ਆਪਣਾ ਜਿਹੜਾ ਉਹ ਇੱਕ ਆਗੂ ਵੀ ਮੰਨ ਰਹੇ ਨੇ ਤੇ ਉਸ ਦੇ ਨਾਲ ਤਨ ਮਨ ਧਨ ਦੇ ਨਾਲ ਇਸ ਇਲੈਕਸ਼ਨ ਦੀ ਜੰਗ ਦੇ ਵਿੱਚ ਖੜਨ ਨੂੰ ਤਿਆਰ ਨੇ। ਉਹ ਤੋਂ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਨਸ਼ਿਆਂ ਦੀ ਦਲਦਲ ਜਿਹਦੇ ਵਿੱਚ ਪੰਜਾਬ ਗਰਕਦਾ ਜਾ ਰਿਹਾ, ਉਹ ਸਥਾਪਿਤ ਰਾਜਸੀ ਧਿਰਾਂ ਦੀ ਦੇਣ ਸੀ। ਬਹੁਤ ਸਮੇਂ ਬਹੁਤ ਹਲਕਿਆਂ ਦੇ ਵਿੱਚ ਜਾਂ ਫਿਰ ਬਹੁਤ ਮੌਕਿਆਂ ਦੇ ਉੱਪਰ ਤੇ ਬਹੁਤ ਸਾਰੇ ਐਸੇ ਸਬੂਤ ਸਾਹਮਣੇ ਆਏ ਜਦੋਂ ਇਹ ਗੱਲਾਂ ਸਪਸ਼ਟ ਹੋ ਗਈਆਂ ਕਿ ਜਿਹੜਾ ਨਸ਼ਿਆਂ ਦਾ ਵਪਾਰ ਤੇ ਨਸ਼ਿਆਂ ਦੀ ਸੌਦਾਗਰੀ ਹੈ ਉਹ ਰਾਜਸੀ ਧਿਰਾਂ ਦੀ ਸਰਪ੍ਰਸਤੀ ਦੇ ਅਧੀਨ ਹੁੰਦੀ ਹੈ। ਆ ਪਿੱਛੇ ਜੇ ਰਾਜ ਕਰ ਰਹੀ ਧਿਰ ਦੇ ਇੱਕ ਆਗੂ ਨੇ ਵੀ ਇਹ ਦੋਸ਼ ਲਾਇਆ ਸੀਗਾ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਉਹ ਵਿਕ ਹੀ ਇਸ ਕਰਕੇ ਰਿਹਾ ਕਿ ਕਿਤੇ ਨਾ ਕਿਤੇ ਸਾਡੀਆਂ ਰਾਜਨੀਤਿਕ ਰਾਜ ਕਰ ਰਹੀਆਂ ਧਿਰਾਂ ਦੀ ਜਿਹੜੀ ਸਰਪ੍ਰਸਤੀ ਨਸ਼ੇ ਦੇ ਦਲਾਲਾਂ ਨੂੰ ਹਾਸਲ ਹੈ। ਸੋ ਸਭ ਤੋਂ ਵੱਡੀ ਗੱਲ ਇੱਥੇ ਇਹ ਹੋਵੇਗੀ ਕਿ ਨਸ਼ਿਆਂ ਦੀ ਦਲਦਲ ਦੇ ਵਿੱਚ ਗਰਕਦਾ ਜਾ ਰਿਹਾ ਪੰਜਾਬ ਤੇ ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢਣ ਦੇ ਵਾਸਤੇ ਜੇ ਕੋਈ ਨੌਜਵਾਨ ਅੱਗੇ ਆਉਂਦਾ ਹੈ ਤਾਂ ਲੋਕ ਉਸ ਨੂੰ ਕਿੰਨਾ ਹੁੰਗਾਰਾ ਦਿੰਦੇ ਨੇ। ਔਰ ਜਿੱਥੋਂ ਤੱਕ ਮੇਰਾ ਖਿਆਲ ਹੈ ਕਿ ਜਿੰਨੀ ਵੱਧ ਵੋਟ ਪਵੇਗੀ ਉਹ ਇੱਕ ਤਰ੍ਹਾਂ ਦੇ ਨਾਲ ਅਸਲ ਸਰਵੇਖਣ ਹੋਵੇਗਾ ਤੇ ਉਹ ਨਤੀਜਾ ਹੋਵੇਗਾ ਕਿ ਕੀ ਪੰਜਾਬ ਇੱਕ ਚੰਗੀ ਪੰਥਕ ਧਿਰ ਦੀ ਦਾਅਵੇਦਾਰੀ ਨੂੰ ਪ੍ਰਵਾਨ ਕਰਨਾ ਚਾਹੁੰਦਾ ਹੈ ਜਾਂ ਫਿਰ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਹੁਣ ਪੰਜਾਬ ਦੇ ਵਿੱਚ ਰਾਜਨੀਤਿਕ ਪਿੜ ਦੇ ਵਿੱਚ ਕੋਈ ਐਸੀ ਧਿਰ ਆਵੇ ਜਿਹੜੀ ਪੰਜਾਬ ਅਤੇ ਪੰਥ ਦੀ ਵਿਚਾਰਧਾਰਾ ਨੂੰ ਪੂਰੀ ਤਰ੍ਹਾਂ ਦੇ ਨਾਲ ਸਮਰਪਿਤ ਹੋਵੇ। ਗੁਰੂ ਕਿਰਪਾ ਕਰੇ ਜੇਕਰ ਉਹ ਜਿੱਤ ਪ੍ਰਾਪਤ ਕਰਦੇ ਨੇ ਤਾਂ ਇਹ ਸੁਨੇਹਾ ਵੀ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਜਾਵੇਗਾ ਕਿ ਜਿੰਨੀ ਵੱਧ ਵੋਟ ਪੈਂਦੀ ਹੈ, ਜੇਕਰ ਇੱਕ ਨੌਜਵਾਨ ਆਗੂ ਨੂੰ ਇੰਨੇ ਜ਼ਿਆਦਾ ਲੋਕਾਂ ਦੀ ਹਮਾਇਤ ਹਾਸਲ ਹੈ ਤੇ ਫਿਰ ਜਿਹੜਾ ਹਕੂਮਤ ਵੱਲੋਂ ਕੀਤਾ ਜਾ ਰਿਹਾ ਜ਼ਬਰ ਹੈ, ਇਹਦਾ ਮੁੱਦਾ ਵੀ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਜ਼ਰੂਰ ਉੱਠੇਗਾ। ਜਿੱਤ ਉਪਰੰਤ ਜੇਕਰ ਉਹ ਮੁੱਦੇ ਜਿਨ੍ਹਾਂ ਤੋਂ ਲਹਿਰ ਆਰੰਭ ਹੋਈ ਸੀ, ਜੇਕਰ ਉਹਨਾਂ ਮੁੱਦਿਆਂ ਨੂੰ ਜਾਰੀ ਰੱਖਿਆ ਜਾਂਦਾ ਤਾਂ ਇੱਕ ਚੰਗੀ ਰਾਜਸੀ ਤੇ ਪੰਥਕ ਖੇਤਰੀ ਧਿਰ ਦੇ ਗਠਨ ਦਾ ਆਰੰਭ ਜਿਹੜਾ ਜਾਂ ਆਗਾਜ਼ ਜਿਹੜਾ ਇਸ ਨੂੰ ਮੰਨਿਆ ਜਾ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਪੰਥਕ ਵਿਚਾਰਧਾਰਾ ਨੂੰ ਸਮਰਪਿਤ ਹੋਣਗੇ, ਉਹ ਇੱਕ ਚੰਗਾ ਸੰਗਠਿਤ ਢਾਂਚਾ ਖੜਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਉਹ ਲੀਡਰਸ਼ਿਪ ਦੇ ਸਕਦੇ ਨੇ ਜਿਸ ਲੀਡਰਸ਼ਿਪ ਦੀ ਪੰਜਾਬ ਨੂੰ ਲੋੜ ਹੈ। ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਧਿਰਾਂ ਨੇ, ਜਿਵੇਂ ਸਾਡੇ ਮਿਸਲ ਸਤਲੁਜ ਵਾਲੇ ਵੀਰ ਨੇ, ਉਹ ਪੰਜਾਬ ਦੇ ਆਰਥਿਕ ਮੁੱਦਿਆਂ ਦੇ ਉੱਪਰ, ਧਾਰਮਿਕ ਮੁੱਦਿਆਂ ਦੇ ਉੱਪਰ, ਸਮਾਜਿਕ ਮੁੱਦਿਆਂ ਦੇ ਉੱਪਰ, ਪੰਜਾਬ ਦੇ ਨਾਲ ਹੋ ਰਹੇ ਅਨਿਆਂ ਦੇ ਮੁੱਦਿਆਂ ਦੇ ਉੱਪਰ ਆਪਣੇ ਖੇਤਰ ਦੇ ਵਿੱਚ ਬਹੁਤ ਵਧੀਆ ਜ਼ਿੰਮੇਵਾਰੀ ਨਿਭਾ ਰਹੇ ਨੇ। ਇਸੇ ਤਰ੍ਹਾਂ ਸਾਡੀਆਂ ਹੋਰ ਵੀ ਪੰਥਕ ਧਿਰਾਂ, ਕਿਉਂਕਿ ਜਦੋਂ ਅਸੀਂ ਪੰਥ ਦੀ ਗੱਲ ਕਰਦੇ ਹਾਂ, ਪੰਥ ਦੇ ਵਿੱਚ ਬਹੁਤ ਸਾਰੀਆਂ ਸੰਪਰਦਾਵਾਂ, ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੀਆਂ ਸ਼ਖਸੀਅਤਾਂ ਤੇ ਬਹੁਤ ਸਾਰੀਆਂ ਜਿਹੜੀਆਂ ਧਿਰਾਂ ਨੇ ਉਹਨਾਂ ਦੀ ਸ਼ਮੂਲੀਅਤ ਹੁੰਦੀ ਹੈ। ਹੁਣ ਇੱਥੇ ਅਸੀਂ ਆਪਣੇ ਨਿੱਜੀ ਵਿਰੋਧ ਜਾਂ ਵਿਚਾਰਧਾਰਕ ਵਖਰੇਵਿਆਂ ਨੂੰ ਛੱਡ ਕੇ ਸਿਰਫ ਇੱਕ ਗੱਲ ਦੇ ਉੱਪਰ ਕੇਂਦਰਿਤ ਹੋਣ ਦਾ ਯਤਨ ਕਰੀਏ ਕਿ ਜਿਹੜੀ ਲਹਿਰ ਪੰਥਕ ਵਿਚਾਰਧਾਰਾ ਦੇ ਸਰੋਕਾਰਾਂ ਦੇ ਨਾਲ ਜੁੜ ਕੇ ਸ਼ੁਰੂ ਕੀਤੀ ਗਈ ਸੀ, ਜੇਕਰ ਉਹ ਇਸ ਇਲੈਕਸ਼ਨ ਤੋਂ ਬਾਅਦ ਵੀ ਜਾਰੀ ਰਹਿੰਦੀ ਹੈ ਤੇ ਪੰਜਾਬ ਦੇ ਵਿੱਚ ਜਿਸ ਖਲਾਅ ਨੂੰ ਮਹਿਸੂਸ ਕੀਤਾ ਜਾ ਰਿਹਾ ਸੀ ਕਿ ਇੱਕ ਚੰਗੀ ਖੇਤਰੀ ਧਿਰ ਦੀ ਲੋੜ ਹੈ, ਉਹਦੇ ਉਭਾਰ ਦੇ ਜਿਹੜੇ ਨੇ ਸੰਕੇਤ ਜ਼ਰੂਰ ਵੇਖੇ ਜਾ ਸਕਦੇ ਨੇ। ਜਿੱਥੋਂ ਤੱਕ ਸੂਬੇ ਦੀਆਂ ਰਾਜਸੀ ਧਿਰਾਂ ਦੇ ਉੱਪਰ ਨਸ਼ਿਆਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਦੋਸ਼ ਲੱਗਦੇ ਨੇ ਜਾਂ ਫਿਰ ਦੋਸ਼ੀਆਂ ਦੇ ਨਾਲ ਸਾਂਝ ਦੀਆਂ ਜਿਹੜੀਆਂ ਤੰਦਾਂ ਨੇ ਉਹ ਜੁੜਦੀਆਂ ਨੇ, ਉੱਥੇ ਹੁਣ ਇੱਕ ਰਾਜਸੀ ਧਿਰ ਖੜੀ ਕੀਤੀ ਜਾ ਸਕਦੀ ਹੈ ਜੋ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਵਾਸਤੇ ਯਤਨਸ਼ੀਲ ਹੋਵੇ ਤੇ ਹਲੇਮੀ ਰਾਜ ਦਾ ਸੰਕਲਪ ਜਿਹੜਾ ਜਿਹਦੇ ਵਿੱਚ ਸਭ ਸੁਖਾਲੀ ਮੁੱਠੀਆਂ ਦੀ ਗੱਲ ਹੋਵੇ ਕਿ ਸਾਰੇ ਲੋਕਾਂ ਨੂੰ ਜਾਤੀ, ਧਰਮ, ਨਸਲ ਇਹਨਾਂ ਸਾਰੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਜਿਹੜਾ ਰਾਜ ਹੈ ਉਹਦਾ ਆਨੰਦ ਜਾਂ ਉਸ ਰਾਜ ਦਾ ਜਿਹੜਾ ਕਹਿ ਸਕਦੇ ਹੋ ਕਿ ਇੱਕ ਨਕਸ਼ਾ ਲੋਕਾਂ ਸਾਹਮਣੇ ਪੇਸ਼ ਕੀਤਾ ਜਾ ਸਕੇ। ਜਿਹੜੇ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ, ਇਹ ਵੀ ਪਤਾ ਹੈ ਕਿ ਕੇਵਲ ਇੱਕ, ਦੋ ਜਾਂ ਤਿੰਨ ਜੇ ਸਾਡੇ ਵੀਰ ਇਸ ਇਲੈਕਸ਼ਨ ਦੇ ਵਿੱਚ ਜਿੱਤ ਪ੍ਰਾਪਤ ਕਰ ਵੀ ਲੈਂਦੇ ਨੇ ਤਾਂ ਇਸ ਬਹੁਤ ਗਿਣਤੀ ਸਰਕਾਰ ਦੇ ਅੱਗੇ ਕੋਈ ਬਹੁਤ ਵੱਡੀ ਜਿਹੜੀ ਗੱਲ ਨਹੀਂ ਹੋਵੇਗੀ, ਕਿਉਂਕਿ ਸਰਕਾਰ ਬਣਾਉਣ ਦੀ ਸਮਰੱਥਾ ਨਹੀਂ ਹੈ ਕੇਂਦਰ ਦੇ ਵਿੱਚ। ਪਰ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਬੋਲੀ ਦੀ, ਪੰਜਾਬ ਦੀਆਂ ਹੱਕੀ ਮੰਗਾਂ ਦੀ, ਪੰਜਾਬ ਦੀ ਬਦਲ ਰਹੀ ਡੈਮੋਗ੍ਰਾਫੀ ਦੀ, ਪੰਜਾਬ ਦੇ ਵਿੱਚ ਹੋ ਰਹੀ ਪ੍ਰਵਾਸ ਤੇ ਪੰਜਾਬ ਅੰਦਰ ਆ ਰਹੀ ਪ੍ਰਵਾਸੀਆਂ ਦੀ ਜਿਹੜੀ ਸਮੱਸਿਆ, ਇਹਨੂੰ ਜੇਕਰ ਅਸੀਂ ਇੱਕ ਹੋਰ ਵੱਡੇ ਪੱਧਰ 'ਚ ਵੇਖੀਏ ਤਾਂ ਲਹਿੰਦੇ ਪੰਜਾਬ ਦੇ ਨਾਲ ਸੰਬੰਧਾਂ ਤੇ ਵਪਾਰ ਬਾਰੇ ਇੱਕ ਰਾਜਸੀ ਪਲੇਟਫਾਰਮ ਤੋਂ ਆਵਾਜ਼ ਜ਼ਰੂਰ ਬੁਲੰਦ ਕੀਤੀ ਜਾ ਸਕਦੀ ਹੈ। ਮੈਂ ਆਰੰਭ ਦੇ ਵਿੱਚ ਕਿਹਾ ਸੀ ਕਿ ਇੱਕ ਅੰਤਮ ਸੱਚਾਈ ਹੈ ਕਿ ਕੇਂਦਰ ਦੀ ਬਹੁਗਿਣਤੀ ਰਾਜਸੀ ਧਿਰ ਜਿਹੜੀ ਹੈ ਉਹਦੇ ਅੱਗੇ ਇੱਕ ਜਾਂ ਦੋ ਜਾਂ ਤਿੰਨ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੀ ਇੰਨੀ ਤਾਕਤ ਤਾਂ ਨਹੀਂ ਹੋਵੇਗੀ ਕਿ ਉਹ ਸਰਕਾਰ ਦੀਆਂ ਜਿਹੜੀਆਂ ਅਗਲੀਆਂ ਨੀਤੀਆਂ ਨੇ ਉਹਨਾਂ ਨੂੰ ਪ੍ਰਭਾਵਿਤ ਕਰ ਸਕਣ, ਪਰ ਇਹ ਸੱਚ ਹੈ ਕਿ ਜਦੋਂ ਪਾਰਲੀਮੈਂਟ ਵਿੱਚ ਆਵਾਜ਼ ਉੱਠੇਗੀ ਤਾਂ ਕਿਤੇ ਨਾ ਕਿਤੇ ਇਹ ਆਵਾਜ਼ ਜਿਹੜੀ ਹੈ ਉਹ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਜਾਵੇਗੀ ਜ਼ਰੂਰ। ਪਰ ਇਹਦੇ 'ਚ ਸਭ ਤੋਂ ਜ਼ਰੂਰੀ ਇਹ ਹੈ ਕਿ ਅਸੀਂ ਬਹੁਤ ਜ਼ਿਆਦਾ ਸਬਰ ਦੇ ਨਾਲ, ਦ੍ਰਿੜਤਾ ਦੇ ਨਾਲ ਤੇ ਆਪਣੇ ਦਿਲ ਨੂੰ ਵੱਡਾ ਕਰਕੇ, ਜਿਵੇਂ ਪੰਜਾਬੀਆਂ ਦੀ ਇੱਕ ਕਹਾਵਤ ਹੈ ਨਾ, ਵਿਸ਼ਾਲ ਹਿਰਦਾ ਕਰਕੇ, ਉਹਦੇ ਨਾਲ ਅਸੀਂ ਆਪਣੇ ਵਿਰੋਧੀ ਵਿਚਾਰਾਂ ਵਾਲਿਆਂ ਨੂੰ ਜਾਂ ਜੇ ਕੋਈ ਸਾਨੂੰ ਪੰਥਕ ਵਿਚਾਰਧਾਰਾ ਦੇ ਨਾਲ ਜੁੜਿਆ ਹੋਇਆ ਕੋਈ ਸ਼ਖਸੀਅਤ ਜਾਂ ਵਿਦਵਾਨ ਜਾਂ ਵਿਚਾਰਧਾਰਕ ਤੌਰ ਦੇ ਉੱਪਰ ਚੇਤਨ ਵਿਅਕਤੀ ਸਾਨੂੰ ਕੋਈ ਸੁਝਾਅ ਦਿੰਦਾ ਹੈ ਤੇ ਅਸੀਂ ਉਹਨਾਂ ਸੁਝਾਆਂ ਦੇ ਨਾਲ ਜੇਕਰ ਸਹਿਮਤ ਨਹੀਂ ਹੈਗੇ ਤੇ ਅਸੀਂ ਦੁਸ਼ਮਣੀ ਵਾਲਾ ਭਾਵ ਪੈਦਾ ਨਾ ਕਰਿਆ ਕਰੀਏ। ਜਿਸ ਤਰ੍ਹਾਂ ਮੈਂ ਪਿੱਛੇ ਜੇ ਵੇਖ ਰਿਹਾ ਸੀਗਾ ਕਿ ਜਦੋਂ ਤੋਂ ਵੀਰ ਅੰਮ੍ਰਿਤਪਾਲ ਸਿੰਘ ਆਇਆ, ਜੋ ਕੁਝ ਵੀ ਹੋਇਆ ਅਜੇ ਤੱਕ ਸਰਦਾਰ ਅਜਮੇਰ ਸਿੰਘ ਡਟ ਕੇ ਉਸ ਦੀ ਧਿਰ ਦੇ ਨਾਲ ਖੜੇ ਰਹੇ। ਪਰ ਜਦੋਂ ਹੁਣ ਉਹਨਾਂ ਨੇ ਕਿਹਾ ਕਿ ਜਿਹੜਾ ਵੋਟਾਂ ਦੇ ਵਿੱਚ ਹਿੱਸਾ ਲੈਣਾ ਉਹ ਉਹਨਾਂ ਦੇ ਅਨੁਸਾਰ ਠੀਕ ਨਹੀਂ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਦੇ ਵਿੱਚ ਨੇ। ਉਹ ਇਸ ਪੱਖ ਦੇ ਵਿਰੋਧ ਦੇ ਵਿੱਚ ਹੋ ਸਕਦੇ ਨੇ, ਅੰਮ੍ਰਿਤਪਾਲ ਦੇ ਵਿਰੋਧ ਦੇ ਵਿੱਚ ਨਹੀਂ ਸੀ, ਕਿਉਂਕਿ ਜਿਹੜੇ ਅੰਮ੍ਰਿਤਪਾਲ ਦੇ ਵੱਲੋਂ ਪੰਜਾਬੀ ਬੋਲੀ ਦੇ ਅੰਮ੍ਰਿਤ ਪ੍ਰਚਾਰ ਕਰਨ ਦੇ, ਨਸ਼ਿਆਂ ਤੋਂ ਛਡਾਉਣ ਦੇ ਤੇ ਪੰਜਾਬ ਦੇ ਵਿੱਚ ਇੱਕ ਚੰਗੇ ਰਾਜਸੀ ਤੰਤਰ ਨੂੰ ਸਿਰਜਣ ਦੇ ਜਿਹੜੇ ਮੁੱਦੇ ਸੀ ਉਹ ਚੁੱਕੇ ਗਏ, ਉਹਨਾਂ ਦੇ ਨਾਲ ਤਾਂ ਤਕਰੀਬਨ ਸਾਰੇ ਹੀ ਸਹਿਮਤ ਆ। ਸੋ ਮੈਂ ਜਿੱਥੋਂ ਗੱਲ ਕਰ ਰਿਹਾ ਸੀਗਾ ਕਿ ਜਿਹੜੀ ਇੱਕ ਸ਼ਖਸੀਅਤ ਨੇ ਇੱਕ ਬੜਾ ਲੰਬਾ ਸੰਘਰਸ਼ ਨੈਕਸਲਾਈਟ ਮੂਵਮੈਂਟ ਤੋਂ ਲੈ ਕੇ ਸਿੱਖਾਂ ਦੇ ਖਾੜਕੂ ਸੰਘਰਸ਼ ਦੇ ਤੱਕ ਲੜਿਆ ਹੋਵੇ, ਨੇੜੇ ਤੋਂ ਵੇਖਿਆ ਹੋਵੇ ਤੇ ਕਿਤੇ ਨਾ ਕਿਤੇ ਵਿਚਾਰਧਾਰਕ ਤੌਰ ਦੇ ਉੱਪਰ ਸੇਧ ਵੀ ਦਿੱਤੀ ਹੋਵੇ, ਤੇ ਜੇ ਉਹਨਾਂ ਦੇ ਕਿਸੇ ਮੁੱਦੇ ਦੇ ਉੱਪਰ ਵਖਰੇਵੇਂ ਨੇ ਤੇ ਅਸੀਂ ਉਹਨਾਂ ਦੇ ਉੱਪਰ ਆਤਮ ਚਿੰਤਨ ਕਰਨ ਦਾ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਦਾ ਅਧਿਐਨ ਕਰਨ ਦਾ ਯਤਨ ਕਰੀਏ। ਇੱਕਦਮ ਦੇ ਨਾਲ ਅਸੀਂ ਆਪੇ ਤੋਂ ਬਾਹਰ ਨਾ ਹੋ ਜਾਇਆ ਕਰੀਏ, ਕਿਉਂਕਿ ਵੋਟ ਤੰਤਰ ਦੇ ਢਾਂਚੇ ਦੇ ਅੰਦਰ ਸਾਨੂੰ ਪੰਥਕ ਸਰੋਕਾਰ ਲੈ ਕੇ ਜੇਕਰ ਸੰਘਰਸ਼ ਲੜਨਾ ਹੈ ਤਾਂ ਸਾਨੂੰ ਕਿਤੇ ਨਾ ਕਿਤੇ ਇਹਨਾਂ ਸਾਰੀਆਂ ਜਿਹੜੀਆਂ ਧਿਰਾਂ ਤੇ ਰਾਜਸੀ ਤੇ ਧਾਰਮਿਕ ਤੇ ਸਮਾਜਿਕ ਤੌਰ ਦੇ ਉੱਪਰ ਜਿਹੜੇ ਰਹਿਨੁਮਾਈ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਨਾਲ ਲੈ ਕੇ ਤੁਰਨਾ ਪਵੇਗਾ, ਭਾਵੇਂ ਕਿ ਕਿਸੇ ਮੁੱਦੇ ਦੇ ਉੱਪਰ ਸਾਡੀ ਵਿਰੋਧਤਾ ਹੋ ਸਕਦੀ ਹੈ। ਬਹੁਤ ਮੁੱਦਿਆਂ ਦੇ ਉੱਪਰ, ਜਿਵੇਂ ਇਲੈਕਸ਼ਨ ਦੀ ਗੱਲ ਹੀ ਹੈ, ਬੇਸ਼ੱਕ ਮੈਂ ਵੀ ਵੋਟ ਤੰਤਰ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ ਤੇ ਕਈ ਵਾਰੀ ਕੁਝ ਮੁੱਦਿਆਂ ਦੇ ਉੱਪਰ ਸਰਦਾਰ ਅਜਮੇਰ ਸਿੰਘ ਹੁਣਾਂ ਦੇ ਨਾਲ ਮੇਰੀ ਵੀ ਅਸਹਿਮਤੀ ਹੁੰਦੀ ਹੈ, ਪਰ ਅਸਹਿਮਤੀ ਨੂੰ ਦੁਸ਼ਮਣੀ ਦੇ ਵਿੱਚ ਨਹੀਂ ਬਦਲਣਾ। ਸੋ ਇਹ ਹੋ ਸਕਦਾ ਹੈ ਕਿ ਜਦੋਂ ਹੁਣ ਇਸ ਰਾਜਨੀਤਿਕ ਖਿੱਤੇ ਦੇ ਵਿੱਚ ਇਲੈਕਸ਼ਨ ਲੜੀ ਜਾ ਰਹੀ ਹੈ, ਤਾਂ ਇੱਕ ਗੱਲ ਨੂੰ ਸਮਝੀਏ ਕਿ ਇੱਕ ਘੱਟ ਗਿਣਤੀ ਕੌਮ ਨੂੰ ਬਹੁਤ ਸਾਰੇ ਮਹਾਜਾਂ ਤੋਂ ਖਤਰਾ ਹੈ ਤੇ ਜਿਹੜਾ ਸੰਘਰਸ਼ ਹੈ ਫਿਰ ਉਹ ਵੀ ਸਾਰੇ ਮਹਾਜਾਂ ਤੇ ਹੀ ਲੜਿਆ ਜਾਵੇਗਾ। ਔਰ ਕਿਉਂ ਨਹੀਂ ਲੜਿਆ ਜਾ ਸਕਦਾ? ਇਸ ਮਹਾਜ ਨੂੰ ਖਾਲੀ ਛੱਡਣ ਦੇ ਨਾਲੋਂ ਇਹਦੇ ਉੱਪਰ ਕਾਬਜ ਹੋਣਾ ਬਹੁਤ ਜ਼ਰੂਰੀ ਹੈ। ਕੁਝ ਵੀਰਾਂ ਦਾ ਵਿਚਾਰ ਹੈ ਕਿ ਲੰਮਾ ਸਮਾਂ ਵੋਟ ਤੰਤਰ ਦੇ ਰਾਹੀਂ ਆਪਣੀਆਂ ਮੰਗਾਂ ਤੇ ਹੱਕ ਹਾਸਲ ਕਰਨ ਤੋਂ ਨਿਰਾਸ਼ ਨਾਗਾਲੈਂਡ ਸੂਬੇ ਦੇ ਪੰਜ ਜ਼ਿਲ੍ਹਿਆਂ ਦੇ ਲੋਕਾਂ ਨੇ ਇਸ ਵੋਟ ਢਾਂਚੇ ਦਾ ਜਾਂ ਵੋਟ ਤੰਤਰ ਦਾ ਬਾਈਕਾਟ ਕੀਤਾ। ਪਰ ਇਹ ਵੀ ਵੇਖਣਾ ਚਾਹੀਦਾ ਹੈ ਕਿ ਪਹਿਲਾਂ ਉਹਨਾਂ ਨੇ ਬਹੁਤ ਲੰਬਾ ਸਮਾਂ ਇਸ ਪ੍ਰਕਿਰਿਆ ਨੂੰ ਅਪਣਾਇਆ ਤੇ ਜਦੋਂ ਸਾਰੇ ਯਤਨਾਂ ਉਪਰੰਤ ਉਹ ਇਸ ਮਹਾਜ ਨੂੰ ਛੱਡਣ ਦੇ ਉੱਪਰ ਕਹਿ ਸਕਦੇ ਹੋ ਕਿ ਆਏ ਨੇ ਜਾਂ ਛੱਡਣ ਦਾ ਫੈਸਲਾ ਕੀਤਾ, ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਅਸੀਂ ਇਸ ਤੰਤਰ ਦੇ ਰਾਹੀਂ ਆਪਣੀਆਂ ਹੱਕੀ ਮੰਗਾਂ ਨੂੰ ਮਨਾਉਣ ਦੇ ਯਤਨ ਕਰ ਚੁੱਕੇ ਹਾਂ, ਸੋ ਸਾਨੂੰ ਵੀ ਪਹਿਲਾਂ ਇਸ ਮਹਾਜ਼ ਦੇ ਉੱਪਰ ਲੜਨ ਦਾ ਯਤਨ ਕਰਨਾ ਚਾਹੀਦਾ। ਬੇਸ਼ੱਕ ਸਾਡੀਆਂ ਬਹੁਤ ਧਿਰਾਂ ਨੇ ਕੀਤਾ, ਹੋ ਸਕਦਾ ਕੋਈ ਪ੍ਰਾਪਤੀ ਨਹੀਂ ਹੋ ਹੋਈ ਤੇ ਅਸੀਂ ਨਿਰਾਸ਼ਤਾ 'ਚ ਆ ਗਏ ਹਾਂ, ਪਰ ਇਹ ਵੀ ਹੋ ਸਕਦਾ ਕਿ ਅੱਗੇ ਵਾਸਤੇ ਕੋਈ ਦਰਵਾਜ਼ੇ ਖੁੱਲ੍ਹ ਜਾਣ। ਸੋ ਇਸ ਕਰਕੇ ਸਾਨੂੰ ਇਹ ਵੇਖਣਾ ਚਾਹੀਦਾ ਕਿ ਜੇਕਰ ਇਸ ਮਹਾਜ਼ ਦੇ ਉੱਪਰ ਲੜਨ ਦਾ ਯਤਨ ਸਿਰੇ ਨਹੀਂ ਚੜ੍ਹਦਾ, ਕੋਈ ਪ੍ਰਾਪਤੀ ਨਾ ਹੋਵੇ, ਤਾਂ ਸਾਡੇ ਵਾਸਤੇ ਹੋਰ ਵੀ ਬਹੁਤ ਸਾਰੇ ਜਿਹੜੇ ਵਿਕਲਪ ਨੇ ਉਹ ਖੁੱਲ੍ਹੇ ਨੇ। ਜਦੋਂ ਅਸੀਂ ਇਸ ਇਲੈਕਸ਼ਨ ਦੀ ਗੱਲ ਕਰਦੇ ਹਾਂ ਤੇ ਸਾਡੇ ਤੋਂ ਵਿਛੜ ਚੁੱਕੇ ਵੀਰ ਦੀਪ ਸਿੰਘ ਸਿੱਧੂ ਦੀ ਗੱਲ ਜ਼ਰੂਰ ਚੱਲਦੀ ਹੈ ਤੇ ਬਹੁਤ ਸਾਰੇ ਵੀਰਾਂ ਨੇ ਇਹ ਸੁਨੇਹੇ ਵੀ ਦਿੱਤੇ ਕਿ ਉਹ ਰਾਜਸੀ ਢਾਂਚੇ ਦੀ ਪ੍ਰਕਿਰਿਆ ਦੇ ਵਿਰੋਧ ਦੇ ਵਿੱਚ ਨਹੀਂ, ਪਰ ਮੈਂ ਤੇ ਸਰਦਾਰ ਅਜਮੇਰ ਸਿੰਘ ਉਹਦੇ ਨਾਲ ਬਹੁਤ ਲੰਬੀਆਂ ਵਿਚਾਰਾਂ ਕਰਦੇ ਰਹੇ ਹਾਂ, ਖਾਸ ਕਰਕੇ ਜਿਸ ਸਮੇਂ ਉਸ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇਲੈਕਸ਼ਨ ਦੇ ਵਿੱਚ ਜਾਣ ਦਾ ਫੈਸਲਾ ਕੀਤਾ ਸੀ। ਮੈਂ ਵੀ ਕਦੀ ਕਿਸੇ ਦੇ ਰਾਜਨੀਤਿਕ ਪ੍ਰਚਾਰ ਦੇ ਵਿੱਚ ਨਹੀਂ ਗਿਆ, ਪਰ ਮੈਂ ਉਸ ਵਾਰੀ ਉਸ ਵੀਰ ਦੇ ਕਹਿਣ ਦੇ ਉੱਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣਾਂ ਦੇ ਇਲਾਕੇ ਦੇ ਵਿੱਚ ਚੋਣ ਪ੍ਰਚਾਰ ਵਾਸਤੇ ਗਿਆ ਸੀ। ਹੁਣ ਉੱਥੇ ਦੀਪ ਸਿੰਘ ਸਿੱਧੂ ਦਾ ਵਿਚਾਰ ਕੀ ਸੀ? ਸੰਦੀਪ ਸਿੰਘ ਇਹ ਚਾਹੁੰਦਾ ਸੀਗਾ ਕਿ ਬੇਸ਼ੱਕ ਇਸ ਢੰਗ ਦੇ ਨਾਲ ਸਾਨੂੰ ਕੋਈ ਪ੍ਰਾਪਤੀ ਨਾ ਹੋਵੇ, ਅਸੀਂ ਇਸ ਢੰਗ ਦੇ ਨਾਲ ਅਸਹਿਮਤ ਵੀ ਹੋਈਏ, ਪਰ ਇਹਦੇ ਨਾਲ ਇਹ ਪਤਾ ਲੱਗ ਜਾਵੇਗਾ ਕਿ ਤੁਹਾਡੀ ਇਸ ਵਿਚਾਰਧਾਰਾ ਦੇ ਨਾਲ ਕਿੰਨੇ ਲੋਕ ਜੁੜੇ ਨੇ ਤੇ ਇਹ ਇੱਕ ਤਰ੍ਹਾਂ ਦਾ ਸਰਵੇਖਣ ਹੋਵੇਗਾ ਜਿਹੜਾ ਇਸੇ ਹੀ ਕਿਰਿਆ ਦੇ ਰਾਹੀਂ ਕੀਤਾ ਜਾ ਸਕਦਾ। ਸੋ ਮੇਰੇ ਖਿਆਲ ਅਨੁਸਾਰ ਜੇਕਰ ਅਸੀਂ ਇਸ ਢਾਂਚੇ ਜਾਂ ਇਸ ਵੋਟ ਤੰਤਰ ਦੇ ਢੰਗ ਨਾਲ ਅਸਹਿਮਤ ਵੀ ਹਾਂ, ਤਾਂ ਵੀ ਸਾਨੂੰ ਇਸ ਮਹਾਜ਼ ਨੂੰ ਆਪਣੀ ਰਾਏਸ਼ੁਮਾਰੀ ਲਈ ਜ਼ਰੂਰ ਵਰਤਣਾ ਚਾਹੀਦਾ ਹੈ ਕਿ ਅੱਜ ਕਿੰਨੇ ਕੁ ਲੋਕ ਨੇ ਜਿਹੜੇ ਸਾਡੀ ਪੰਥਕ ਵਿਚਾਰਧਾਰਾ ਦੀ ਲਹਿਰ ਦੇ ਨਾਲ ਖੜੇ ਨੇ, ਤੇ ਸਾਨੂੰ ਇਹ ਪਤਾ ਲੱਗ ਜਾਵੇਗਾ ਕਿ ਜਿਹੜੇ ਮੁੱਦੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਉਠਾਏ ਗਏ, ਬੇਸ਼ੱਕ ਮੈਂ ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਮੇਰੀ ਵੀ ਅਸਹਿਮਤੀ ਹੋ ਸਕਦੀ ਹੈ, ਪਰ ਅੱਜ ਇਹਨਾਂ ਅਸਹਿਮਤੀਆਂ ਦੇ ਮੁੱਦੇ ਦੇ ਉੱਪਰ ਵੱਖ-ਵੱਖ ਧਿਰਾਂ ਖੜੀਆਂ ਕਰਨ ਦਾ ਮੌਕਾ ਨਹੀਂ ਹੈ। ਅੱਜ ਸਿਰਫ ਅਸੀਂ ਇਹ ਵੇਖਣਾ ਕਿ ਜਿਹੜੇ ਮੁੱਦੇ ਉਠਾਏ ਗਏ, ਜੇਕਰ ਉਹਨਾਂ ਮੁੱਦਿਆਂ ਦੇ ਉੱਪਰ ਸਾਨੂੰ ਮਾਝੇ ਦੇ ਲੋਕ ਜਿਹੜੇ ਨੇ ਪੰਥਕ ਨਜ਼ਰੀਏ ਦੇ ਉੱਪਰ ਪ੍ਰਵਾਨ ਕਰਦੇ ਨੇ, ਤਾਂ ਕਿਤੇ ਨਾ ਕਿਤੇ ਪੰਜਾਬ ਨੂੰ ਇੱਕ ਚੰਗੀ ਜਿਹੜੀ ਲੀਡਰਸ਼ਿਪ ਹੈ ਉਸ ਦੀ ਜ਼ਰੂਰਤ ਦੇ ਬਾਰੇ ਵੀ ਸਾਡੇ 'ਚ ਗੱਲ ਆਵੇਗੀ ਤੇ ਸਾਡੇ ਸਾਹਮਣੇ ਹੋਰ ਵੀ ਬਹੁਤ ਸਾਰੇ ਵਿਕਲਪ ਜਿਹੜੇ ਨੇ ਉਹ ਖੁੱਲ੍ਹ ਜਾਣਗੇ। ਤੇ ਇੱਕ ਗੱਲ ਹੋਰ ਵੀ ਹੈ ਕਿ ਜੇਕਰ ਕੁਝ ਵੀਰਾਂ ਨੂੰ ਸ਼ੱਕ ਹੈ ਕਿ ਅੰਮ੍ਰਿਤਪਾਲ ਸਿੰਘ ਆਪਣੀ ਵਿਚਾਰਧਾਰਾ ਤੋਂ ਕਿਨਾਰਾ ਕਸ਼ੀ ਕਰਦਾ ਹੈ, ਤਾਂ ਫਿਰ ਕੋਈ ਵੱਡੀ ਗੱਲ ਨਹੀਂ ਹੈ, ਫਿਰ ਉਸ ਨੂੰ ਪੰਥਕ ਮਹਾਜ਼ ਤੋਂ ਵੀ ਲਾਂਭੇ ਕੀਤਾ ਜਾ ਸਕਦਾ ਹੈ। ਜਿਹੜੀ ਪੰਜਾਬੀਆਂ ਦੀ ਇੱਕ ਕਹਾਵਤ ਹੈ ਕਿ ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ ਬਾਰਾਂ ਸਾਲ ਬਾਅਦ ਫਿਰ ਆਉਣਾ, ਪੰਜ ਸਾਲ ਬਾਅਦ ਫਿਰ ਇਲੈਕਸ਼ਨ ਆ ਜਾਣੀ ਹੈ। ਪਰ ਫਿਲਹਾਲ ਸਾਡਾ ਫਰਜ਼ ਬਣਦਾ ਕਿ ਸਾਰੇ ਮਤਭੇਦ ਭੁਲਾ ਕੇ ਅਸੀਂ ਕੇਵਲ ਤੇ ਕੇਵਲ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਨਹੀਂ ਕਰ ਰਿਹਾ, ਅਸੀਂ ਜਿੰਨੇ ਵੀ ਡਿਬਰੂਗੜ੍ਹ ਦੇ ਵਿੱਚ ਬੰਦੀ ਸਿੰਘ ਨੇ ਜਾਂ ਹੋਰ ਸਾਰੀਆਂ ਜੇਲ੍ਹਾਂ ਦੇ ਵਿੱਚ ਜਿਹੜੇ ਆਪਣੀ ਸਜ਼ਾ ਪੂਰੀ ਵੀ ਕਰ ਚੁੱਕੇ ਨੇ, ਉਹ ਵੀ ਅੰਦਰ ਨੇ। ਤੇ ਮੈਨੂੰ ਲੱਗਦਾ ਕਿ ਇਹਨਾਂ ਸਾਰਿਆਂ ਮੁੱਦਿਆਂ ਨੂੰ ਲੈ ਕੇ ਜੇਕਰ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਿਹੜੇ ਵੀਰ ਵੋਟ ਤੰਤਰ 'ਚ ਵਿਸ਼ਵਾਸ ਰੱਖਦੇ ਨੇ, ਜੇਕਰ ਉਹ ਸ਼ਾਮਲ ਹੁੰਦੇ ਨੇ, ਤਾਂ ਇੱਕ ਚੰਗੇ ਮਹਾਜ਼ ਨੂੰ ਸਿਰਜਣ ਦਾ ਆਗਾਜ਼ ਜ਼ਰੂਰ ਕੀਤਾ ਜਾ ਸਕਦਾ। ਅਸੀਂ ਆਪਣੇ ਇਤਿਹਾਸ ਵੱਲ ਝਾਤੀ ਮਾਰੀਏ, ਭਾਵੇਂ ਕਿ ਅੱਜ ਦੇ ਸਮੇਂ 'ਚ ਉਹਨਾਂ ਸਾਰੀਆਂ ਉਦਾਹਰਨਾਂ ਨੂੰ ਜਾਂ ਘਟਨਾਵਾਂ ਨੂੰ ਜੋੜ ਕੇ ਵੇਖਿਆ ਨਹੀਂ ਜਾ ਸਕਦਾ, ਪਰ ਬਹੁਤ ਸਾਰੇ ਇਤਿਹਾਸ ਦੇ ਇਵੇਂ ਦੇ ਵਰਤਾਰੇ ਵਾਪਰੇ ਨੇ ਜਦੋਂ ਅਸੀਂ ਦੁਸ਼ਮਣ ਦਾ ਕੋਈ ਵੀ ਮੁਹਾਜ਼ ਖਾਲੀ ਨਹੀਂ ਛੱਡਿਆ। ਕਿਸੇ ਸਮੇਂ ਅਸੀਂ ਮੀਰ ਮੰਨੂ ਦੀ ਮਦਦ ਵੀ ਕੀਤੀ ਹੈ, ਅਸੀਂ ਕਿਤੇ ਅਦੀਨਾ ਬੇਗ ਦੇ ਨਾਲ ਜਿਹੜੀ ਸਾਂਝ ਸੀ ਉਹ ਵੀ ਪਾਈ ਹੈ, ਇਹ ਕਿਤੇ ਨਾ ਕਿਤੇ ਅਸੀਂ ਮਰਹੱਟਿਆਂ ਦਾ ਸਾਥ ਵੀ ਦਿੱਤਾ ਤੇ ਇੱਕ ਦੂਰੀ ਵੀ ਬਣਾ ਕੇ ਰੱਖੀ ਹੈ। ਅਸੀਂ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਨੂੰ ਵੰਗਾਰਿਆ ਵੀ ਹੈ, ਪਰ ਕਸ਼ਮੀਰ ਦੀ ਫਤਿਹ ਕਰਨ ਸਮੇਂ ਉਸ ਦੇ ਜਾਨਸ਼ੀਨਾਂ ਦੇ ਨਾਲ ਵਕਤੀ ਤੌਰ ਤੇ ਸੰਧੀ ਵੀ ਕੀਤੀ ਹੈ। ਸੋ ਉਸ ਸਮੇਂ ਬੇਸ਼ੱਕ ਸਾਡੇ ਕੋਲ ਇੱਕ ਜੰਗ ਦੇ ਵਿੱਚ ਲੜਨ ਦੀ ਸ਼ਸਤਰਬੱਧ ਤਾਕਤ ਬਹੁਤ ਸੀ, ਅੱਜ ਅਸੀਂ ਉਸ ਤਾਕਤ ਤੋਂ ਹੀਣੇ ਆ। ਤੇ ਜਦੋਂ ਅੱਜ ਅਸੀਂ ਇਸ ਮਹਾਜ਼ ਦੇ ਉੱਪਰ ਆਉਂਦੇ ਹਾਂ ਤੇ ਸਾਨੂੰ ਇੰਜ ਲੱਗਦਾ ਕਿ ਅਸੀਂ ਹਕੂਮਤ ਦੇ ਨਾਲ ਸਮਝੌਤਾਵਾਦੀ ਹੋ ਗਏ ਹਾਂ, ਪਰ ਨਹੀਂ, ਵਕਤ ਨੂੰ ਵਿਚਾਰਨਾ ਅਤੇ ਦੁਸ਼ਮਣ ਦੀ ਤਾਕਤ ਨੂੰ ਸਮਝ ਕੇ ਲੜਨਾ ਹੀ ਅਕਲਮੰਦੀ ਹੈ। ਸੋ ਦੁਸ਼ਮਣ ਦੀ ਤਾਕਤ ਔਰ ਉਸ ਦੀ ਨੀਤੀ ਦਾ ਜਿਹੜਾ ਕੋਈ ਮੁਹਾਜ਼ ਹੈ ਉਹ ਖਾਲੀ ਨਾ ਛੱਡਿਆ ਜਾਵੇ। ਫਿਰ ਮੈਂ ਕਹਿੰਦਾ ਕਿ ਮੈਂ ਬੇਸ਼ੱਕ ਵੋਟ ਤੰਤਰ ਦੇ ਵਿੱਚ ਇੰਨਾ ਜ਼ਿਆਦਾ ਵਿਸ਼ਵਾਸ ਨਹੀਂ ਰੱਖਦਾ, ਤੇ ਜਿਹੜੇ ਵੀਰ ਨਹੀਂ ਵੀ ਇਸ ਵੋਟ ਤੰਤਰ ਦੇ ਢਾਂਚੇ ਦਾ ਹਿੱਸਾ, ਉਹ ਬੇਸ਼ੱਕ ਇਸ ਢਾਂਚੇ ਦੇ ਵਿੱਚ ਕਹਿ ਸਕਦੇ ਹੋ ਕਿ ਨਾ ਸ਼ਾਮਲ ਹੋਣ, ਪਰ ਜਿਹੜੇ ਵੀਰ ਇਸ ਵੋਟ ਤੰਤਰ ਦੇ ਵਿੱਚ ਵੋਟ ਦੇ ਹੱਕ ਦਾ ਇਸਤੇਮਾਲ ਕਰਦੇ ਨੇ, ਮੈਨੂੰ ਲੱਗਦਾ ਕਿ ਅਸੀਂ ਉਸ ਪਾਰਲੀਮੈਂਟਰੀ ਸੀਟ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਕਹਿ ਸਕਦੇ ਹੋ ਕਿ ਮਿਸਾਲ ਜ਼ਰੂਰ ਪੈਦਾ ਕਰੀਏ ਕਿ ਪੰਜਾਬ ਦੇ ਲੋਕਾਂ ਦੇ ਵਿੱਚੋਂ ਅਜੇ ਪੰਥਕ ਜਿਹੜੀ ਵਿਚਾਰਧਾਰਾ ਉਹ ਖਤਮ ਨਹੀਂ ਹੋਈ। ਦੂਜਾ ਮੇਰੇ ਵੀਰਾਂ ਨੂੰ ਸੁਨੇਹਾ ਕਿ ਉਸ ਸੀਟ ਦੇ ਉੱਪਰ ਹੋਰ ਵੀ ਬਹੁਤ ਸਾਰੇ ਉਮੀਦਵਾਰ ਨੇ, ਅਕਾਲੀ ਦਲ ਦੇ ਉਮੀਦਵਾਰ ਵੀ ਨੇ, ਸਰ- ਸਰਦਾਰ ਵਿਰਸਾ ਸਿੰਘ ਵਲਟੋਹਾ ਵੀ ਉੱਥੇ ਨੇ। ਇਹ ਇੱਕ ਇਲੈਕਸ਼ਨ ਹੈ, ਇਸ ਇਲੈਕਸ਼ਨ ਦੇ ਵਿੱਚ ਸਾਨੂੰ ਹਰ ਵੋਟਰ ਦੇ ਕੋਲ ਜਾਣਾ ਪੈਣਾ, ਹਰ ਵੋਟਰ ਦੀ ਲੋੜ ਹੈ, ਭਾਵੇਂ ਕਿ ਉਹਦੇ ਵਿੱਚ ਸਾਨੂੰ ਬਹੁਤ ਸਾਰੇ ਕਹਿ ਸਕਦੇ ਹੋ ਕਿ ਆਪਣੇ ਪੰਥਕ ਸਿਧਾਂਤ ਜਿਹੜੇ ਨੇ ਉਹ ਵੀ ਕਾਇਮ ਰੱਖਣੇ ਪੈਂਦੇ ਨੇ ਕਿ ਅਸੀਂ ਕਿਸੇ ਇਹੋ ਜਿਹੇ ਡੇਰੇਦਾਰ ਦੇ ਕੋਲ ਨਾ ਜਾਈਏ ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਦਾ ਸ਼ਰੀਕ ਹੋਵੇ, ਪਰ ਅਸੀਂ ਆਪਣੇ ਵਿਰੋਧੀ ਉਮੀਦਵਾਰ ਦੀ ਵੀ ਗਲਤ ਇਲਜ਼ਾਮ ਲਾ ਕੇ ਕਿਰਦਾਰ ਕੁਸ਼ੀ ਨਾ ਕਰੀਏ। ਬਿਲਕੁਲ ਸੱਚ ਦੇ ਉੱਪਰ, ਅਸੂਲਾਂ ਦੇ ਉੱਪਰ, ਚੰਗੇ ਮਕਸਦ ਨੂੰ ਲੈ ਕੇ ਇਸ ਇਲੈਕਸ਼ਨ ਦੇ ਮੁਹਾਜ਼ ਦੇ ਉੱਪਰ ਅਸੀਂ ਇਹ ਜੰਗ ਲੜੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।